ਈਸ਼ਵਰ ਕਹਿੰਦੇ ਉਦਾਸ ਨਾ ਹੋ, ਮੈਂ ਤੇਰੇ ਨਾਲ ਹਾਂ। ਜਿਹੜੇ ਲਾਈਵ ਵੀ ਬੈਠੇ ਵੇਖ ਰਹੇ ਹੋ ਨਾ, ਸੁਣਿਓ ਧਿਆਨ ਨਾਲ, ਇਹ ਤੁਹਾਡੇ ਲਈ ਵੀ ਮੈਂ ਗੱਲ ਕਰਨ ਲੱਗਾ। ਈਸ਼ਵਰ ਕਹਿੰਦੇ, ਈਸ਼ਵਰ ਕੌਣ? ਗੁਰੂ ਰਾਮਦਾਸ। ਈਸ਼ਵਰ ਕੌਣ? ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ। ਈਸ਼ਵਰ ਕੌਣ? ਉਹਦੇ ਭਗਤ ਪਿਆਰੇ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ, ਮਹਾਂਪੁਰਖ ਕਰਨੀ ਵਾਲੇ। ਈਸ਼ਵਰ ਕਹਿੰਦੇ ਉਦਾਸ ਨਾ ਹੋ, ਮੈਂ ਤੇਰੇ ਨਾਲ ਹਾਂ, ਸਾਹਮਣੇ ਨਹੀਂ ਇਰਦ ਗਿਰਦ ਹਾਂ। ਨਜ਼ਰ ਨਹੀਂ ਨਾ ਆ ਰਹੇ। ਕਹਿੰਦੇ ਸਾਹਮਣੇ ਨਹੀਂ ਇਰਦ ਗਿਰਦ ਹਾਂ, ਅੱਖਾਂ ਨੂੰ ਬੰਦ ਕਰ ਤੇ ਦਿਲੋਂ ਯਾਦ ਕਰ, ਮੈਂ ਕੋਈ ਹੋਰ ਨਹੀਂ, ਮੈਂ ਤੇਰਾ ਵਿਸ਼ਵਾਸ ਹਾਂ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਮੈਂ ਤੇਰਾ ਵਿਸ਼ਵਾਸ ਹਾਂ। ਵਿਸ਼ਵਾਸ ਸਚਾਈ ਏ, ਵਿਸ਼ਵਾਸ ਰੱਖੋਗੇ ਤੇ ਅੰਦਰ ਬੈਠੇ ਨੇ, ਵਿਸ਼ਵਾਸ ਰੱਖੋਗੇ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਬੈਠੇ ਨੇ, ਤੇ ਜੇ ਵਿਸ਼ਵਾਸ ਨਹੀਂ ਤੇ ਕਿਤੇ ਵੀ ਨਹੀਂ। ਵਿਸ਼ਵਾਸ ਇਹ ਮੈਂ ਬੋਲ ਰਿਹਾ, ਮੇਰੇ ਅੰਦਰੋਂ ਬੋਲਦੇ ਨੇ। ਵਿਸ਼ਵਾਸ ਹੈ ਤੁਸੀਂ ਸੁਣਦੇ, ਤੁਹਾਡੇ ਅੰਦਰ ਬਹਿ ਕੇ ਸੁਣ ਰਹੇ ਨੇ। ਵਿਸ਼ਵਾਸ ਨਹੀਂ, ਨਾ ਮੇਰੇ ਅੰਦਰੋਂ ਬੋਲਣਗੇ ਨਾ ਤੁਹਾਡੇ ਅੰਦਰ ਬਹਿ ਕੇ ਉਹ ਸੁਣਨਗੇ। ਬੈਠੇ ਤੇ ਹੈਣ, ਪਰ ਜੇ ਵਿਸ਼ਵਾਸ ਨਹੀਂ ਉਹ ਫੀਲਿੰਗ ਨਹੀਂ ਆਏਗੀ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਇਹ ਧਿਆਨ ਨਾਲ ਸੁਣਿਓ। ਈਸ਼ਵਰ ਕਹਿੰਦੇ ਉਦਾਸ ਨਾ ਹੋ, ਮੈਂ ਤੇਰੇ ਨਾਲ ਹਾਂ, ਸਾਹਮਣੇ ਨਹੀਂ ਇਰਦ ਗਿਰਦ ਹਾਂ, ਅੱਖਾਂ ਨੂੰ ਬੰਦ ਕਰਕੇ ਤੇ ਵੇਖ, ਦਿਲੋਂ ਯਾਦ ਕਰ, ਮੈਂ ਕੋਈ ਹੋਰ ਨਹੀਂ, ਤੇਰਾ ਵਿਸ਼ਵਾਸ ਹਾਂ। ਵਿਸ਼ਵਾਸ, ਤੇਰਾ ਭਰੋਸਾ ਵਾਂ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ, ਧੰਨ ਬਾਬਾ ਅਗਲੀ ਗੱਲ ਸੁਣ ਲਓ, ਇਹ ਵੀ ਲਾਈਫ ਵਿੱਚ ਬੜੀ ਕੰਮ ਆਏਗੀ।
ਦੀਪ ਸਿੰਘ ਜੀ।
ਬੰਦੇ ਤੇ ਰੱਬ ਵਿੱਚ ਇਹ ਇੱਕ ਵੱਡਾ ਅੰਤਰ ਏ। ਬੰਦਾ ਦੇ ਕੇ ਕਦੀ ਭੁੱਲਦਾ ਨਹੀਂ ਤੇ ਰੱਬ ਦੇ ਕੇ ਕਦੀ ਯਾਦ ਨਹੀਂ ਰੱਖਦਾ। ਜੇ ਬੰਦੇ ਨੇ ਕਿਸੇ ਦੀ ਹੈਲਪ ਕਰਤੀ ਹੈ ਨਾ, ਉਹਨੇ ਯਾਦ ਰੱਖ ਲਿਆ, ਮੈਂ ਇਹਦੀ ਇਸ ਵੇਲੇ ਬਾਂਹ ਫੜੀ ਏ, ਫਲਾਣੇ ਵੇਲੇ ਇਹਨੂੰ ਮੈਂ ਯੂਜ਼ ਕਰਨਾ ਹੈ। ਸੁਣਿਓ, ਬੰਦੇ ਵਿੱਚ ਤੇ ਰੱਬ ਵਿੱਚ ਇਹ ਵੱਡਾ ਅੰਤਰ ਏ, ਵੱਡਾ ਅੰਤਰ। ਛੇੜੋ ਨਾ ਆਵਾਜ਼। ਬੰਦੇ ਵਿੱਚ ਤੇ ਰੱਬ ਵਿੱਚ ਇਹ ਵੱਡਾ ਅੰਤਰ ਹੈ। ਬੰਦਾ ਦੇ ਕੇ ਕਦੇ ਨਹੀਂ ਭੁੱਲਦਾ ਤੇ ਸੱਚਾਈ ਏ ਰੱਬ ਦੇ ਕੇ ਕਦੇ ਯਾਦ ਨਹੀਂ ਰੱਖਦਾ, ਨਹੀਂ ਰੱਖਦਾ। ਇਸ ਕਰਕੇ ਮੰਗਣਾ ਉਹਦੇ ਕੋਲੋਂ ਮੰਗੀਏ, ਅਰਜ਼ੀਆਂ ਲਾਉਣੀਆਂ ਉਹਦੇ ਅੱਗੇ ਲਾਈਏ, ਬੰਦਿਆਂ ਅੱਗੇ ਕਾਹਦੀਆਂ ਅਰਜ਼ੀਆਂ ਲਾਉਣੀਆਂ? ਉਹਦੇ ਕਮਾਈ ਵਾਲੇ ਮਹਾਂਪੁਰਖਾਂ ਕੋਲੋਂ ਮੰਗੋ, ਸ਼ਹੀਦ ਸਿੰਘਾਂ ਕੋਲੋਂ ਮੰਗੋ, ਰੱਬ ਜੀ ਕੋਲੋਂ ਮੰਗੋ, ਆਮ ਦੁਨੀਆ ਅੱਗੇ ਨਹੀਂ ਝੋਲੀ ਅੱਡਣੀ, ਆਮ ਦੁਨੀਆ ਅੱਗੇ ਨਹੀਂ। ਕਿਉਂਕਿ ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ। ਜਿਸ ਬੰਦੇ ਦੇ ਅੱਗੇ ਆਪਣੀ ਗੱਲ ਕਰੋਗੇ ਨਾ, ਤੁਸੀਂ ਇੱਕ ਗੱਲ ਕਰੋਗੇ, 10 ਤੁਹਾਨੂੰ ਹੋਰ ਸੁਣਾਏਗਾ, ਮੈਨੂੰ ਆਹ ਦੁੱਖ ਹੀ, ਮੈਨੂੰ ਆਹ ਤਕਲੀਫ ਹੀ, ਮੈਨੂੰ ਆਹ ਤਕਲੀਫ ਹੀ। ਫਿਰ ਬੰਦਿਆਂ ਦੇ ਅੱਗੇ ਗਠੜੀਆਂ ਖੋਲਣ ਦਾ ਕੀ ਫਾਇਦਾ?
ਮੈਂ ਤੇ ਗਠੜੀ ਉਹਦੇ ਅੱਗੇ ਖੋਲੀ ਏ, ਖੋਲਣੀ ਏ, ਜਿਹੜਾ ਇੱਕ ਵਾਰੀ ਮੇਰੀ ਬੇਨਤੀ ਨੂੰ ਸੁਣਨ ਤੋਂ ਬਾਅਦ ਮੇਰੇ ਪਰਦਿਆਂ ਨੂੰ ਢੱਕ ਲੈਂਦਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ
ਦੀਪ ਸਿੰਘ ਜੀ।
ਫਿਰ ਆਖੋ ਨੇ ਜੀ ਧੰਨ ਬਾਬਾ
ਦੀਪ ਸਿੰਘ।